ਆਣ ਮਲਦੀਆਂ ਨੇ। ਅਜੇ ਸੱਤਾਂ ਕੁ ਸਾਲਾਂ ਦਾ ਹੋਇਆ ਜੇਠਾ, ਜਾਏ ਦਾ ਬਾਪ ਵੀ ਸਵਰਗ ਸਿਧਾਰ ਗਿਆ, ਸੰਸਾਰ ਤੋਂ ਚਲਿਆ ਗਿਆ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਕੁੱਲ ਜਮਾਨਾ ਕਹਿੰਦਾ ਬਾਬਲ ਹੁੰਦਿਆਂ ਬੇਪਰਵਾਹੀਆਂ ਤੇ ਰੱਬ ਯਾਦ ਨਹੀਂ ਰਹਿੰਦਾ। ਮਨੁੱਖ ਵਾਸਤੇ ਨਿਆਮਤ ਹੁੰਦੇ ਨੇ ਮਾਪੇ, ਤੇ ਜਿਹੜੇ ਮਾਪਿਆਂ ਦੀ ਪਰਵਰਿਸ਼ ਹੇਠ ਪਲਦੇ ਨੇ ਉਹਨਾਂ ਦਾ ਜੀਵਨ ਕੁਝ ਹੋਰ ਹੁੰਦਾ ਹੈ। ਪਰ ਜਿਨ੍ਹਾਂ ਨੇ ਮਹਾਨ ਬਣਨਾ ਹੁੰਦਾ ਹੈ ਉਹਨਾਂ ਨੂੰ ਬਚਪਨ ਤੋਂ ਹੀ ਮੁਸੀਬਤਾਂ ਵਿਖੜਾ ਰਾਹ ਦੀ ਚੋਣ ਕਰਨੀ ਪੈਂਦੀ। ਸੱਤਾਂ ਸਾਲਾਂ ਦਾ ਜੇਠਾ ਸੀ, ਜਾਂ ਇਹਦੇ ਮਾਂ-ਬਾਪ ਸੰਸਾਰ ਤੋਂ ਚਲੇ ਗਏ। ਚਾਚਿਆਂ ਤਾਇਆਂ ਤਾਈਆਂ ਦੀਆਂ ਠੋਕਰਾਂ ਖਾਣ ਵਾਸਤੇ ਜੇਠਾ ਮਜਬੂਰ ਇਉਂ ਹੋ ਗਿਆ।
ਉਮਰ ਮਸਾਂ ਸੀ ਛੇ ਜਾਂ ਸੱਤ ਸਾਲ ਦੀ, ਪਿਤਾ ਹਰਦਾਸ ਜੀ ਦੇ ਸੋਹਣੇ ਲਾਲ ਦੀ। ਪਿਤਾ ਹਰਦਾਸ ਜੀ ਦੇ ਸੋਹਣੇ ਲਾਲ ਦੀ।
ਓ ਦੋਹਾਂ ਨੂੰ ਬੁਲਾਵੇ ਜਦੋਂ ਆ ਗਏ ਤੁਰਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਸੱਚੀਆਂ ਸਿਆਣਿਆਂ ਨੇ ਗੱਲਾਂ ਵਾਚੀਆਂ, ਮਾਰਦੀਆਂ ਮਿਹਣੇ ਤਾਈਆਂ ਤੇ ਚਾਚੀਆਂ। ਮਾਰਦੀਆਂ ਮਿਹਣੇ ਤਾਈਆਂ ਤੇ ਚਾਚੀਆਂ।
ਓ ਕਾਤੋਂ ਇਹਦੇ ਜਾਮਾਂ ਦੇ ਦੇ ਮਾਪੇ ਭੁਰ ਗਏ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਹੋ ਕੇ ਨਰਾਸਾ ਗਲੀਆਂ 'ਚ ਫਿਰਦਾ, ਮਾਪਿਆਂ ਦੇ ਵਿਛੋੜੇ ਕੀਤਾ ਦੁਖੀ ਹਿਰਦਾ। ਮਾਪਿਆਂ ਦੇ ਵਿਛੋੜੇ ਕੀਤਾ ਦੁਖੀ ਹਿਰਦਾ।
ਓ ਜ਼ਿੰਦਗੀ ਦੇ ਲੱਗ ਦਾ ਉਖੜ ਸੁਰ ਗਏ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਗੋਦ 'ਚ ਬਿਠਾ ਕੇ ਨਾ ਕੋਈ ਦੇਵੇ ਲੋਰੀਆਂ, ਕਰਦੇ ਨੇ ਜੇਠੇ ਨਾਲ ਗੱਲਾਂ ਕੋਰੀਆਂ।
ਕਰਦੇ ਨੇ ਜੇਠੇ ਨਾਲ ਗੱਲਾਂ ਕੋਰੀਆਂ।
ਓ ਬੈਠਾ ਰਹਿੰਦਾ ਘਰ ਵਿੱਚ ਕਿਸੇ ਚੋਰ ਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਨਾ ਕੋਈ ਨਵਾਵੇ ਨਾ ਕੋਈ ਸਿਰ ਵਾਵਦਾ, ਨਾ ਹੀ ਕੋਈ ਰੋਟੀ ਜੇਠੇ ਨੂੰ ਫੜਾਵਦਾ, ਨਾ ਹੀ ਕੋਈ ਰੋਟੀ ਜੇਠੇ ਨੂੰ ਫੜਾਵਦਾ।
ਓ ਚਾਚੇ ਤਾਏ ਉਹਦੇ ਕਰਮਾਂ ਤੇ ਝੁਰਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਪੈ ਗਈਆਂ ਮੁਸੀਬਤਾਂ ਨੇ ਸਿਰ ਭਾਰੀਆਂ, ਗਮਾਂ ਦੇ ਸਮੁੰਦਰਾਂ ਚ ਲਾਵੇ ਤਾਰੀਆਂ, ਗਮਾਂ ਦੇ ਸਮੁੰਦਰਾਂ ਚ ਲਾਵੇ ਤਾਰੀਆਂ।
ਓ ਮਾੜੇ ਚੰਗੇ ਦਿਲ ਚ, ਮਾੜੇ ਚੰਗੇ ਦਿਲ ਚ ਖਿਆਲ ਫੁਰਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਉਹ ਜਿਹੜੇ ਚਾਚੇ ਤਾਏ ਕਰਦੇ ਪਿਆਰ ਸੀ, ਅੱਜ ਉਹਨਾਂ ਕੱਢ ਦਿੱਤਾ ਘਰੋਂ ਬਾਹਰ ਸੀ, ਅੱਜ ਉਹਨਾਂ ਕੱਢ ਦਿੱਤਾ ਘਰੋਂ ਬਾਹਰ ਸੀ।
ਓ ਚਾਚੇ ਤਾਏ ਬਣ ਗਏ ਜਿਉਂਦੇ ਮੁਰਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।
ਓ ਕਰਦੇ ਅਨਾਥਾਂ ਨਾਲ ਜਿਹਦੀ ਤੁਲਣਾ, ਇੱਕ ਦਿਨ ਜੇਠੇ ਤੇ ਛਤਰ ਝੁੱਲਣਾ, ਇੱਕ ਦਿਨ ਜੇਠੇ ਤੇ ਛਤਰ ਝੁੱਲਣਾ।
ਓ ਲੱਗੂ ਪਟਵਾਰੀ ਚਰਨੀ ਜਾਂ ਗੁਰ ਦੇ, ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ। ਮਾਤਾ ਪਿਤਾ ਜੇਠੇ ਦੇ ਜਹਾਨੋਂ ਤੁਰ ਗਏ।